ਬਹੁਤ ਧੰਨਵਾਦ ਆ ਜੀ ਬੀਜੇਪੀ ਪਾਰਟੀ ਦੇ ਜੀ, ਕਿ ਸਾਨੂੰ ਬੜੇ ਸਮੇਂ ਤੋਂ ਅਸੀਂ ਸੋਚਿਆ ਸੀ ਵੀ ਅਸੀਂ ਪਾਰਟੀ ਜਾਵਾਂਗੇ, ਪਰ ਸਾਨੂੰ ਸਹਿਯੋਗ ਅੱਜ ਮਿਲਿਆ ਇਹਨਾਂ ਦਾ। ਅਸੀਂ ਆਮ ਆਦਮੀ ਪਾਰਟੀ ਵਿੱਚ ਵੀ ਰਹਿ ਕੇ ਰਹਿ ਚੁੱਕੇ ਹਾਂ, ਅਸੀਂ ਮੈਂਬਰ ਵੀ ਹਾਂ, ਪੰਚਾਇਤ ਮੈਂਬਰ ਵੀ ਹਾਂ ਪਿੰਡ ਮੁੱਧਾਂ ਤੋਂ। ਤੇ ਸਾਨੂੰ ਸਾਡੀ ਜਿਹੜੀ ਸੁਣਵਾਈ ਉਹ ਜੇ ਨਹੀਂ ਹੋ ਰਹੀ ਤਾਂ ਅਸੀਂ ਇਸ ਪਾਰਟੀ ਨੂੰ ਜੁਆਇਨ ਕਰ ਰਹੇ ਹਾਂ। ਅਸੀਂ ਬਹੁਤ ਜ਼ੋਰ ਲਾ ਚੁੱਕੇ ਵੀ ਸਾਡਾ ਕੁਛ ਪਿੰਡ ਦਾ ਸਹਿਯੋਗ ਹੋ ਜੇ, ਬਣ ਜਾਵੇ, ਬਣ ਜੇ, ਪਰ ਨਹੀਂ ਬਣਦਾ ਦੇਖੇ ਸਾਨੂੰ। ਅਸੀਂ ਇਸ ਕਰ ਅਸੀਂ ਇਹ ਪਾਰਟੀ ਨੂੰ ਸਹਿਯੋਗ ਦੇ ਰਹੇ ਹਾਂ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਸਾਬਕਾ ਪੰਚ ਮੰਗਲ ਸਿੰਘ, ਪਿੰਡ ਮੁੱਧਾ ਤੋਂ। ਮੈਂ ਜੀ ਆਪਣੀ ਆਮ ਪਾਰਟੀ ਜਿਹੜੀ ਛੱਡ ਕੇ ਬੀਜੇਪੀ ਵਿੱਚ ਜੁਆਇਨ ਕੀਤੀ ਹੈ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ ਨੂੰ ਜੁਆਇਨ ਕਰ ਰਿਹਾ ਜੀ। ਸਾਨੂੰ ਆਪ ਨੂੰ ਬਹੁਤ ਮਾਣ ਵਾਲੀ ਗੱਲ ਹੈ ਵੀ ਅਸੀਂ ਬੀਜੇਪੀ ਪਾਰਟੀ ਦੇ ਵਿੱਚ ਆਏ ਹਾਂ ਤੇ ਇਹਨਾਂ ਵੀਰਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਸਾਨੂੰ ਇਹ ਪਾਰਟੀ ਨੂੰ ਜੁਆਇਨ ਕਰਾਇਆ। ਸਤਿ ਸ਼੍ਰੀ ਅਕਾਲ, ਬਹੁਤ ਧੰਨਵਾਦ।
ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਮਾਣ ਵਾਲੀ ਗੱਲ ਆ ਕਿ ਸਾਡੀ ਪਾਰਟੀ ਭਾਰਤੀ ਜਨਤਾ ਪਾਰਟੀ ਦਾ ਪਰਿਵਾਰ 'ਚ ਵਾਧਾ ਹੋ ਰਿਹਾ। ਸਾਡੇ ਵਿੱਚ ਅੱਜ ਪਿੰਡ ਮੁੱਧਾ ਤੋਂ ਆਮ ਆਦਮੀ ਪਾਰਟੀ ਤੋਂ ਜਿੱਤੇ ਹੋਏ ਮਨਜੀਤ ਕੁਮਾਰ ਜੀ, ਉਹਨਾਂ ਦਾ ਸਾਥੀ ਬੱਗਾ ਜੀ, ਰਾਮ ਜੀ ਨੇ ਅੱਜ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਔਰ ਮੋਦੀ ਸਾਹਿਬ ਦੀ ਨੀਤੀਆਂ ਤੋਂ ਖੁਸ਼ ਹੋ ਕੇ ਅੱਜ ਬੀਜੇਪੀ ਜੁਆਇਨ ਕੀਤੀ ਆ। ਮੈਂ ਇਹਨਾਂ ਨੂੰ ਪਾਰਟੀ ਜੁਆਇਨ ਕਰਨ ਤੇ ਜਿੱਥੇ ਇਹਨਾਂ ਦਾ ਜੀ ਆਇਆਂ ਆਖਦਾ ਔਰ ਆਸ਼ਵਾਸਨ ਦਿੰਦਾ ਕਿ ਭਾਰਤੀ ਜਨਤਾ ਪਾਰਟੀ ਵਿੱਚ ਬਣਦਾ ਮਾਨ ਸਨਮਾਨ ਇਹਨਾਂ ਨੂੰ ਦਿੱਤਾ ਜਾਵੇਗਾ। ਹੁਣ ਮੈਂ ਮਨਜੀਤ ਜੀ ਨੂੰ ਕਹਾਂਗਾ ਕਿ ਦੋ ਸ਼ਬਦ ਬੋਲਣ।